ਸਾਡੀ ਸਿੱਖ ਹਿਸਟਰੀ ਦੇ ਵਿੱਚ ਹਰੀ ਸਿੰਘ ਨਲੂਆ, ਜੱਸਾ ਸਿੰਘ ਆਹਲੂਵਾਲੀਆ ਜਾਂ ਸਾਡੇ ਵੱਡੇ ਕਰੈਕਟਰ ਜਿਹੜੇ ਨੇ, ਜਿਨ੍ਹਾਂ ਦੇ ਸਿਰ ਤੇ ਅਸੀਂ ਜਿਉਂਦੇ ਹਾਂ, ਉਹਨਾਂ ਦੇ ਕਰੈਕਟਰ ਨੂੰ ਨਿਭਾਉਣ ਲਈ ਗਿੱਪੀ ਗਰੇਵਾਲ ਹੋਣੀ ਜਾਂ ਹੋਰ ਲੋਕ ਜਿਹੜੇ ਨੇ, ਇਹ ਇਦਾਂ ਦਾ ਤਮਾਸ਼ਾ ਜਿਹੜਾ ਸਾਡੀ ਹਿਸਟਰੀ ਨਾਲ ਕਰ ਰਹੇ ਨੇ। ਇਹਦੇ ਪਾਤਰ ਮੋਨੇ ਕੋਨੇ ਹੋਣਗੇ, ਇਹਦੇ ਪਾਤਰ ਦਾਰੂ ਪੀਣ ਵਾਲੇ ਹੋਣਗੇ, ਇਹਦੇ ਪਾਤਰ ਤਮਾਕੂ ਖਾਣ ਵਾਲੇ ਹੋਣਗੇ। ਅਸੀਂ ਕਿਸੇ ਵੀ ਕੀਮਤ ਤੇ ਇਹ ਜਿਹੜੀਆਂ ਫਿਲਮਾਂ ਨੇ ਨਹੀਂ ਚੱਲਣ ਦਿਆਂਗੇ, ਭਾਵੇਂ ਉਹਦੇ ਲਈ ਸਾਨੂੰ ਕੋਈ ਵੀ ਕੀਮਤ ਜਿਹੜੀ ਆ ਅਦਾ ਕਰਨੀ ਪਵੇ। ਭਗਵੰਤ ਮਾਨ ਹੋਣੀ ਜਾਂ ਦਿੱਲੀ ਤੋਂ ਲੈ ਕੇ ਥੱਲੇ ਤੱਕ ਜਿਹੜੇ ਕਿ ਸਿੱਖ ਹਿਸਟਰੀ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ, ਜਿਵੇਂ ਭਗਵਾਨ ਰਾਮਚੰਦਰ ਨਾਲ ਹੋ ਰਿਹਾ, ਜਿਵੇਂ ਹਨੂਮਾਨ ਨਾਲ ਹੋ ਰਿਹਾ, ਜਿਵੇਂ ਹਿੰਦੂ ਅਵਤਾਰਾਂ ਨਾਲ ਹੋ ਰਿਹਾ, ਇਸੇ ਤਰਜ਼ ਦੇ ਉੱਤੇ ਹੀ ਕੱਲ੍ਹ ਨੂੰ ਸਿੱਖ ਹਿਸਟਰੀ ਦੇ ਨਾਇਕਾਂ ਤੇ ਪਾਤਰਾਂ ਨਾਲ ਹੋਊਗਾ। ਐਵੇਂ ਹੀ ਇੱਕ ਪਾਸੇ ਦਾਰੂ ਦੀ ਗਲਾਸੀ ਰੱਖੀ ਹੋਊਗੀ ਤੇ ਇੱਕ ਪਾਸੇ ਚੋਲਾ ਪਾ ਕੇ ਮੋਨੇ ਕੋਨੇ ਲੋਕ ਜਿਹੜੇ ਨੇ ਇਹ ਕਰੈਕਟਰ ਨਿਭਾ ਰਹੇ ਹੋਣਗੇ। ਬੋਲੇ ਸੋ ਨਿਹਾਲ ਫਿਲਮ ਤੋਂ ਲੈ ਕੇ ਅੱਜ ਤੱਕ ਜਿੰਨੀਆਂ ਵੀ ਫਿਲਮਾਂ ਪੰਜਾਬ ਦੇ ਵਿੱਚ ਇੱਦਾਂ ਦੀ ਬਣੀਆਂ ਨੇ, ਕੰਟਰੋਵਰਸ਼ਲ ਰਹੀਆਂ ਨੇ, ਉਹਨਾਂ ਦੇ ਉੱਤੇ ਅਸੀਂ ਸਿਨੇਮਿਆਂ ਦੀ ਭੰਨ ਤੋੜ ਤੱਕ ਹੋਈ, ਬੰਦਿਆਂ ਦੀ ਸਿਰ ਪਾਟੇ, ਬਹੁਤ ਕੁਝ ਹੋਇਆ। ਫਿਰ ਵੀ ਕੌਣ ਲੋਕ ਨੇ ਜਿਹੜੇ ਇਹਨਾਂ ਫਿਲਮਾਂ ਦੇ ਉੱਤੇ ਪੈਸਾ ਲਾ ਕੇ ਤੇ ਜਾਣਬੁੱਝ ਕੇ ਫਿਰ ਇਹ ਸਿਆਪਾ ਛੇੜਦੇ ਨੇ? ਸਿੱਖਾਂ ਨੂੰ ਇਸ ਗੱਲ ਦੇ ਵਿੱਚ ਭਰੋਸੇ 'ਚ ਲਿਆ ਜਾਵੇ ਕਿ ਤੁਸੀਂ ਕਿਹੜੇ ਕਨਸੈਪਟ ਤੇ ਫਿਲਮ ਬਣਾ ਰਹੇ ਹੋ, ਕਿਹਦੇ ਉੱਤੇ ਬਣਾ ਰਹੇ ਹੋ ਤੇ ਇਹਦੀ ਸਟੋਰੀ ਕੀ ਹੈ। ਦੂਜੀ ਗੱਲ, ਇਹਦੇ ਪਾਤਰ ਕੌਣ ਹੋਣਗੇ? ਇਹਦੇ ਪਾਤਰ ਮੋਨੇ ਕੋਨੇ ਹੋਣਗੇ, ਇਹਦੇ ਪਾਤਰ ਦਾਰੂ ਪੀਣ ਵਾਲੇ ਹੋਣਗੇ, ਇਹਦੇ ਪਾਤਰ ਤਮਾਕੂ ਖਾਣ ਵਾਲੇ ਹੋਣਗੇ। ਸਾਡੀ ਸਿੱਖ ਹਿਸਟਰੀ ਦੇ ਵਿੱਚ ਹਰੀ ਸਿੰਘ ਨਲੂਆ, ਜੱਸਾ ਸਿੰਘ ਆਹਲੂਵਾਲੀਆ ਜਾਂ ਸਾਡੇ ਵੱਡੇ ਕਰੈਕਟਰ ਜਿਹੜੇ ਨੇ, ਜਿਨ੍ਹਾਂ ਦੇ ਸਿਰ ਤੇ ਅਸੀਂ ਜਿਉਂਦੇ ਹਾਂ, ਉਹਨਾਂ ਦੇ ਕਰੈਕਟਰ ਨੂੰ ਨਿਭਾਉਣ ਲਈ ਗਿੱਪੀ ਗਰੇਵਾਲ ਹੋਣੀ ਜਾਂ ਹੋਰ ਲੋਕ ਜਿਹੜੇ ਨੇ, ਇਹ ਇਦਾਂ ਦਾ ਤਮਾਸ਼ਾ ਜਿਹੜਾ ਸਾਡੀ ਹਿਸਟਰੀ ਨਾਲ ਕਰ ਰਹੇ ਨੇ, ਇਹ 'ਤੇ ਸਾਨੂੰ ਸਖਤ ਇਤਰਾਜ਼ ਆ ਔਰ ਰਹੂਗਾ। ਅਸੀਂ ਕਿਸੇ ਵੀ ਕੀਮਤ ਤੇ ਇਹ ਜਿਹੜੀਆਂ ਫਿਲਮਾਂ ਨੇ ਨਹੀਂ ਚੱਲਣ ਦਿਆਂਗੇ, ਭਾਵੇਂ ਉਹਦੇ ਲਈ ਸਾਨੂੰ ਕੋਈ ਵੀ ਕੀਮਤ ਜਿਹੜੀ ਆ ਅਦਾ ਕਰਨੀ ਪਵੇ।
ਅੱਜ ਕੀ ਫੈਸਲਾ ਹੋਇਆ?
ਬਾਬਾ ਜੀ,
ਕੀ ਫੈਸਲਾ ਹੋਇਆ ਅੱਜ ਦੇ ਜਿਹੜਾ ਬੈਠਕ ਹੋਈ ਹੈ, ਕੀ ਨਤੀਜਾ ਨਿਕਲੇਗਾ?
ਪ੍ਰਸ਼ਾਸਨ ਨਾਲ ਇਹ ਆ ਕਿ ਇਹ ਜ਼ਿਆਦੇ ਨੇ ਤੇ ਅਸੀਂ ਘੱਟ ਆ, ਇੰਨੀ ਹੀ ਗੱਲ ਆ ਬਸ।
ਬਾਬਾ ਜੀ, ਇਸ
ਉਹਦੇ ਲਈ
ਫਿਲਮ ਚੱਲੂਗੀ?
ਦੇਖੋ, ਅਸੀਂ ਫਿਲਮ ਬੰਦ ਕਰਾਉਣਾ ਆ, ਪਰ ਸਟੇਟ ਚਲਵਾਉਣਾ ਚਾਹੁੰਦੀ ਆ। ਸਮਝੋ ਮੇਰੀ ਗੱਲ, ਗਿੱਪੀ ਗਰੇਵਾਲ ਉਹਨਾਂ ਕੋਲ ਪੈਸਾ ਬਹੁਤ ਆ ਤੇ ਜਿਹੜੇ ਮੌਲ ਨੇ ਖਰੀਦੀ ਆ, ਇਹਨਾਂ ਕੋਲ ਪ੍ਰਸ਼ਾਸਨ, ਇਹਨਾਂ ਕੋਲ ਸਿਸਟਮ ਸਾਰਾ ਇਹਨਾਂ ਦੇ ਕੋਲ ਆ। ਭਗਵੰਤ ਮਾਨ ਹੋਣੀ ਜਾਂ ਦਿੱਲੀ ਤੋਂ ਲੈ ਕੇ ਥੱਲੇ ਤੱਕ ਜਿਹੜੇ ਕਿ ਸਿੱਖ ਹਿਸਟਰੀ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ, ਕੱਲ੍ਹ ਨੂੰ ਜਿਵੇਂ ਕਿ ਅੱਜ ਰਾਮਲੀਲਾ ਨਾਲ ਹੋ ਰਿਹਾ, ਜਿਵੇਂ ਭਗਵਾਨ ਰਾਮਚੰਦਰ ਨਾਲ ਹੋ ਰਿਹਾ, ਜਿਵੇਂ ਹਨੂਮਾਨ ਨਾਲ ਹੋ ਰਿਹਾ, ਜਿਵੇਂ ਹਿੰਦੂ ਅਵਤਾਰਾਂ ਨਾਲ ਹੋ ਰਿਹਾ, ਇਸੇ ਤਰਜ਼ ਦੇ ਉੱਤੇ ਹੀ ਕੱਲ੍ਹ ਨੂੰ ਸਿੱਖ ਹਿਸਟਰੀ ਦੇ ਨਾਇਕਾਂ ਤੇ ਪਾਤਰਾਂ ਨਾਲ ਹੋਊਗਾ। ਐਵੇਂ ਹੀ ਇੱਕ ਪਾਸੇ ਦਾਰੂ ਦੀ ਗਲਾਸੀ ਰੱਖੀ ਹੋਊਗੀ ਤੇ ਇੱਕ ਪਾਸੇ ਚੋਲਾ ਪਾ ਕੇ ਮੋਨੇ ਕੋਨੇ ਲੋਕ ਜਿਹੜੇ ਨੇ ਇਹ ਕਰੈਕਟਰ ਨਿਭਾ ਰਹੇ ਹੋਣਗੇ।
ਸਿੱਟਾ ਕੀ ਕੱਢ ਕੇ ਚੱਲੇ ਉਹ ਆਏ ਸੀ, ਹੁਣ ਸਿੱਟਾ ਕੀ ਨਿਕਲਿਆ ਤੁਹਾਡੇ?
ਸਿੱਟਾ ਹੁਣ
ਕੋਈ ਲੈਟਰ ਦਿੱਤਾ ਸੀ ਤੁਸੀਂ ਵੀ ਇਹ ਫਿਲਮ ਰਿਲੀਜ਼ ਨਾ?
ਅਸੀਂ ਵੇਖੋ, ਮੇਰੀ ਗੱਲ ਸੁਣੋ, ਲੈਟਰ ਉਸ ਚੀਜ਼ ਦਾ ਦਿੱਤਾ ਜਾਂਦਾ ਹੁੰਦਾ ਜਿੱਥੇ ਕੋਈ ਸ਼ੱਕ ਹੋਏ।
ਇਧਰ ਹੀ ਫੇਸ, ਇਧਰ
ਸਾਨੂੰ ਤਾਂ ਸਾਡੀ ਇੱਕ ਸੰਸਥਾ ਆ, ਉਹਨਾਂ ਨੇ 150 ਲੈਟਰ ਇਹਨਾਂ ਨੂੰ ਲਿਖਿਆ ਜੀ, 150 ਲੈਟਰ ਲਿਖਿਆ ਇਹਨਾਂ ਦੇ ਐਕਟਰਾਂ ਨੂੰ, ਇਹਨਾਂ ਦੇ ਡਾਇਰੈਕਟਰਾਂ ਨੂੰ, ਸਾਰਿਆਂ ਨੂੰ ਕਿ ਤੁਸੀਂ ਇਹਨਾਂ ਦੇ ਉੱਤੇ ਫਿਲਮਾਂ ਨਾ ਬਣਾਓ।
ਕੈਮਰਾ ਫੇਸ ਜੀ, ਸਿੱਧਾ ਸਿੱਧਾ।
ਜਦੋਂ ਕਿ ਇਹਨਾਂ ਨੂੰ ਪਤਾ ਆ, ਬੋਲੇ ਸੋ ਨਿਹਾਲ ਫਿਲਮ ਤੋਂ ਲੈ ਕੇ ਅੱਜ ਤੱਕ ਜਿੰਨੀਆਂ ਵੀ ਫਿਲਮਾਂ ਪੰਜਾਬ ਦੇ ਵਿੱਚ ਇੱਦਾਂ ਦੀ ਬਣੀਆਂ ਨੇ, ਕੰਟਰੋਵਰਸ਼ਲ ਰਹੀਆਂ ਨੇ, ਉਹਨਾਂ ਦੇ ਉੱਤੇ ਅਸੀਂ ਸਿਨੇਮਾ ਦੀ ਭੰਨ ਤੋੜ ਤੱਕ ਹੋਈ, ਬੰਦਿਆਂ ਦੀ ਸਿਰ ਪਾਟੇ, ਬਹੁਤ ਕੁਝ ਹੋਇਆ। ਫਿਰ ਵੀ ਕੌਣ ਲੋਕ ਨੇ ਜਿਹੜੇ ਇਹਨਾਂ ਫਿਲਮਾਂ ਦੇ ਉੱਤੇ ਪੈਸਾ ਲਾ ਕੇ ਤੇ ਜਾਣਬੁੱਝ ਕੇ ਫਿਰ ਇਹ ਸਿਆਪਾ ਛੇੜਦੇ ਨੇ?
ਪਰ ਬੜੀ ਸਾਰੀ ਨਿਹੰਗ ਸਿੰਘ ਫੌਜਾਂ ਸੀਗੀਆਂ ਜੀ, ਜਿਹੜੀ ਪਹਿਲੇ ਦਿਨ ਦੇਖਣ ਗਈਆਂ ਨੇ, ਤੁਹਾਨੂੰ ਹੀ ਕਿਉਂ ਵਿਰੋਧ ਹੈਗਾ ਜੀ ਇਸ ਫਿਲਮ ਦਾ?
ਬਖਸ਼ੀਸ਼ ਜੀ, ਕਈ ਸ਼ਹਿਰਾਂ ਦੇ ਵਿੱਚ।
ਬੜੀ ਸਾਰੀ ਜਥੇਬੰਦੀਆਂ ਸੀਗੀਆਂ ਜਿਹੜੀਆਂ ਗਈਆਂ।
ਚੰਡੀਗੜ੍ਹ 'ਚ ਵੀ ਕੱਲ੍ਹ ਜਦੋਂ ਪ੍ਰੀਮੀਅਰ ਹੋਇਆ ਉੱਥੇ
ਤੁਸੀਂ ਮੈਨੂੰ ਇਹ ਦੱਸੋ ਕਿ ਇੱਕ ਚਾਰ ਬੰਦਿਆਂ ਦਾ ਪੰਥ ਨਹੀਂ ਹੈ। ਪਹਿਲੀ ਗੱਲ ਤਾਂ ਇੱਕ ਅਕਾਲ ਤਖਤ ਸਾਹਿਬ ਦਾ ਜਥੇਦਾਰ, ਨਿਹੰਗ ਸਿੰਘ ਜਥੇਬੰਦੀਆਂ ਦੇ ਮੈਂਬਰ, ਇਹ ਕੱਲੀਆਂ ਨਿਹੰਗ ਸਿੰਘ ਜਥੇਬੰਦੀਆਂ ਪੰਥ ਨਹੀਂ ਆ। ਪੰਥ ਇੰਡੀਵਿਜੂਅਲ ਵੀ ਆ, ਪੰਥ ਹਰ ਥਾਂ ਮੌਜੂਦ ਆ, ਪੰਥ ਸੰਪਰਦਾਇਕ ਵੀ ਆ, ਪੰਥ SGPC ਵੀ ਆ ਤੇ ਪੰਥ ਉਹ ਵੀ ਨੇ ਜਿਹੜੇ ਘਰਾਂ 'ਚ ਵਸ ਰਹੇ ਨੇ। ਘਰਾਂ ਵਾਲਿਆਂ ਨੂੰ ਤੇ ਪਤਾ ਵੀ ਨਹੀਂ ਹੈ। ਜੇ ਚਾਰ ਬੰਦੇ ਉੱਠ ਕੇ ਫਿਲਮ ਵੇਖ ਕੇ ਕਹਿ ਦੇਣ ਵੀ ਫਿਲਮ ਠੀਕ ਆ ਗਿੱਪੀ ਗਰੇਵਾਲ ਦੀ, ਤੇ ਉਹ ਸਾਨੂੰ ਨਹੀਂ ਪਤਾ ਵੀ ਉਹ ਕਿਹੜੀ ਗੱਲ ਪਿੱਛੇ ਕਹੇ ਆ।
ਬਾਬਾ ਜੀ, ਇਸ ਫਿਲਮ ਦਾ ਵਿਰੋਧ ਹੀ ਕਿਉਂ? ਕਿਉਂਕਿ ਪਹਿਲਾਂ ਵੀ ਇਹ ਪਿਕਚਰਾਂ ਬਣਦੀਆਂ ਰਹਿ ਗਈਆਂ, ਇਸ ਫਿਲਮ ਦਾ ਵਿਰੋਧ ਹੀ ਕਿਉਂ?
ਇਹ ਇਸ ਫਿਲਮ ਦਾ ਕਿਉਂ ਨਹੀਂ? ਗਿੱਪੀ ਗਰੇਵਾਲ ਦੀਆਂ ਕਿੰਨੀਆਂ ਫਿਲਮਾਂ ਬਣੀਆਂ ਹੁਣ ਤੱਕ, ਕੀ ਇਹਦਾ ਵਿਰੋਧ ਕੀਤਾ ਸੀ?
ਜੀ
ਵਿਰੋਧ ਗਿੱਪੀ ਗਰੇਵਾਲ ਨਾਲ ਹੈ ਜਾਂ ਬਾਬਾ ਜੀ ਸਾਰੇ ਕਲਾਕਾਰਾਂ ਨਾਲ?
ਜੀ, ਹਾਂ
ਨਹੀਂ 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 ਨਹੀਂ, ਨੋ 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 ਨੋ, ਨਾ ਗਿੱਪੀ ਗਰੇਵਾਲ ਨਾਲ ਵਿਰੋਧ ਆ, ਨਾ ਸਿਨੇਮੇ ਨਾਲ ਵਿਰੋਧ ਆ।
ਜੀ।
ਸਾਡਾ ਵਿਰੋਧ ਆ ਸਿੱਖ ਕਰੈਕਟਰ ਨੂੰ ਨਿਭਾਉਣ ਵਾਲੇ ਲੋਕਾਂ ਨਾਲ।
ਹੂੰ
ਸਾਡਾ ਵਿਰੋਧ ਸਿਨੇਮੇ ਨਾਲ ਨਹੀਂ ਆ, ਸਾਡਾ ਵਿਰੋਧ ਗਿੱਪੀ ਗਰੇਵਾਲ ਨਹੀਂ ਆ, ਸਾਡਾ ਵਿਰੋਧ ਉਸ ਮਸਲੇ ਨਾਲ ਆ ਜਿਹੜਾ ਮੈਂ ਤੁਹਾਨੂੰ ਕਹਿ ਰਿਹਾ ਕਿ ਇੱਕ ਮੋਨਾ ਕੋਨਾ ਬੰਦਾ ਸ੍ਰੀ ਸਾਹਿਬ ਪਾ
ਹੂੰ ਆ ਜਾਓ ਬਾਬਾ ਜੀ,
ਠੀਕ ਹੈ, ਠੀਕ ਹੈ।
ਕੇ ਇਹ ਹੁਣ ਅਰੈਸਟ ਕਰਕੇ ਲਿਜਾ ਰਹੇ ਆ ਜੀ ਸਾਨੂੰ ਤੇ ਫਿਲਮ ਚਲਵਾ ਰਹੇ ਆ।
ਆ ਜਾਓ, ਆ ਜਾਓ।